ਸਤਿ ਸ੍ਰੀ ਅਕਾਲ ਜੀ ਮਿੱਤਰੋ, ਕੀ ਹਾਲ ਚਾਲ ਹੈ? ਕਾਇਮ ਸਾਰੇ? ਅੱਜ ਸਵੇਰੇ ਸਵੇਰੇ ਸਾਜਰੇ ਸਾਜਰੇ ਧੁੰਦ ਧੁੰਦ ਬਲੌਗ ਲੱਗੇ ਆ ਸਟਾਰਟ ਕਰਨ ਤੇ ਗੱਡੀ ਧੋ ਰਹੇ ਆ ਪਹਿਲਾਂ ਤਾਂ ਧੁੰਦੇ ਧੁੰਦ। ਤੇ ਕਬੂਤਰਾਂ ਨੂੰ ਪਾ ਦਈਏ ਦਾਣਾ ਪਾਣੀ। ਜੱਸਾ ਗਿਆ ਗਰਮ ਪਾਣੀ ਲੈ ਕੇ, ਚੱਲਦੇ ਆਂ ਆਪਾਂ ਵੀ ਪਿੱਛੇ ਨੂੰ। ਹਲੇ ਮਿਸਤਰੀ ਤੇ ਆਹ ਸੈਟਿੰਗ ਕਰਾਉਣੀ ਆ, ਦੇਖੋ ਆਹ ਪੱਟ ਦੇਣਾ ਸਾਰਾ। ਮਿਸਤਰੀ ਕੋਲ ਵਿਹਲ ਹੈ ਨਹੀਂ ਤਾਂ ਹਲੇ। ਤੇ ਖੋਲ੍ਹ ਲਿਆ ਗੇਟ, ਇੱਧਰ ਆ ਤਿਆਰ ਕਰਤੀ ਖੁਰਲੀ, ਦੇਖੋ। ਹਾਂ ਚੱਲ ਫਿਰ, ਪਹਿਲਾਂ ਟਰੇਆਂ ਕੱਢ ਲਾ ਨਾ, ਟਰੇਆਂ ਕੱਢ ਲਾ ਬਾਹਰ, ਇਹਨਾਂ ਨੂੰ ਕੁੰਡਾ ਲਾ ਦੀਂ। ਖਾਧੇ ਹੋਏ ਐਨ। ਉਹ ਬੱਚਾ ਯਾਰ ਥੱਲੇ ਆ ਕੇ ਬੈਠ ਜਾਂਦਾ, ਉਹਨੇ ਬੜਾ ਯਾਰ ਦੁਖੀ ਕਰੇ ਹੋਏ ਆ ਬਾਈ। ਬੱਚੇ ਦਾ ਕੀ ਇਲਾਜ ਕਰੀਏ ਯਾਰ? ਆਹ ਦੇਖ, ਆਹ ਰੱਜਿਆ ਬੈਠਾ ਨਾ ਐਨ ਘੁੱਗੂ ਜਿਹਾ। ਆਹ ਦੇਖੋ ਬਾਈ, ਉਹ ਬੱਚਾ ਥੱਲੇ ਆ ਕੇ ਬੈਠ ਜਾਂਦਾ ਯਾਰ ਟੋਕਰੀ ਚੋਂ। ਐ ਹਿਸਾਬ ਨਾਲ ਤਾਂ ਬਿਮਾਰ ਹੋ ਜੂ। ਆ ਵੀ ਜੱਸੇ ਫੇਰ ਆਂਡੇ ਧਰਨੇ ਨੂੰ ਤਿਆਰ ਆ ਬਾਈ। ਚਲੋ ਕੋਈ ਨਹੀਂ, ਬਾਕੀ ਸਾਰੇ ਉੱਪਰ ਚੜ੍ਹੇ ਬੈਠੇ। ਓ ਨੋ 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 ਨੋ। ਮੈਂ ਪਾਣੀ ਵਾਲੀ ਚੱਕ ਲਾਂ ਬਾਈ, ਫੇਰ ਦਿਖਾਉਣੇ ਤੁਹਾਨੂੰ। ਇੱਕ ਟਰੇ 'ਚ ਤਾਂ ਪਾ ਤੇ ਬਾਈ ਦਾਣੇ ਤੇ ਦੂਜੀ 'ਚ ਪਾਉਣ ਲੱਗਿਆ ਜੱਸਾ। ਤੇ ਆਹ ਦੇਖ ਲਓ ਯਾਰ, ਹਾਲਿਓ ਨਹੀਂ ਖਾਂਦੇ ਆ ਲੈ, ਪਤਾ ਨਹੀਂ ਕਿਆ ਚੱਕਰ ਆ, ਗਾਹਾਂ ਤੇ ਹੁਣ ਹਾਲਿਓ ਪਾਉਣੀ ਨਹੀਂ, ਜਾਂ ਫਿਰ ਕੱਲੀ ਪਾਈਏ ਭੁੱਖਿਆਂ ਨੂੰ। ਓਏ ਜੱਸੇ ਉਧਰ ਲੈ ਦੇਖ, ਡੰਗਰ ਆ ਤੂੰ, ਮਾੜਾ ਝੁਕ ਲਾ, ਕੋਈ ਕਿਧਰੇ ਨਹੀਂ ਕੁਛ ਹੁੰਦਾ।
ਬਹੁਤ ਨਹੀਂ।
ਲੈ, ਸਾਰਾ ਦਿਨ ਕੱਢਣਾ ਵੀਰੇ।
ਦੋ ਦੋ ਢੱਕਣ ਪਾ ਦੇ।
ਪਾ ਅੱਧਾ ਅੱਧਾ ਢੱਕਣ ਹੋਰ, ਇੱਕ ਇੱਕ ਪਾ ਦੇ ਇਹ ਚ। ਬਸ ਚੱਲ, ਬਾਕੀ ਆ ਕੇ ਪਾ ਦਾਂਗੇ। ਦੋਏ ਟਰੇਆਂ ਰੱਖ ਦੇ ਅੰਦਰ। ਆ ਦਾਣੇ ਵੀ ਮਿਕਸ ਕਰਨੇ ਪੈਣੇ ਆ। ਅੱਜ ਦੇ ਹੀ ਹੋਣਗੇ ਮੈਂ ਕਹਿੰਦਾ ਹਨਾ।
ਹਾਂ, ਅੱਜ ਦੇ ਵੀ ਨਹੀਂ ਹੈਗੇ।
ਅੱਜ ਦੇ ਵੀ ਨਹੀਂ। ਚੱਲ ਦਾਣੇ ਆ ਕੇ ਮਿਕਸ ਕਰ। ਲਾਈਟਾਂ ਵੀ ਨਹੀਂ ਬੰਦ ਕਰੀਆਂ ਭਾਊ ਨੇ। ਕਰ ਦਈਏ ਬਈ ਲਾਈਟਾਂ ਬੰਦ। ਓਕੇ ਆ। ਤੇ ਧੁੰਦ ਦੇਖੋ, ਲੈ ਧੁੰਦੇ ਧੁੰਦ ਹੋਈ ਪਈ ਆ ਬਾਈ। ਤੇ ਕਾਕਟੇਲ ਦਾ ਪਿੰਜਰਾ ਵੀ ਖਾਲੀ ਹੋ ਗਿਆ ਵਿਚਾਰੇ ਦਾ। ਪਿੰਜਰੇ ਨੂੰ ਧੋ ਧੂ ਕੇ ਹੁਣ ਕਰਦੇ ਆ ਸੈਟਿੰਗ ਇਹਦੀ। ਉਹ 'ਚ ਹਲੇ ਟੋਕਰੀਆਂ ਲਾਉਣੀਆਂ ਆ। ਡੰਡੇ ਤਾਂ ਅਸੀਂ ਲਾ ਕੇ ਦੇਖੇ ਤੇ ਇਹ 'ਚ ਟੋਕਰੀਆਂ ਫਿੱਟ ਕਰਕੇ ਨਾ ਅੰਦਰ ਲੈ ਜਾਣੇ ਤਿੰਨ ਜੋੜੇ। ਚਲੋ ਪਾ ਦਈਏ ਦਾਣੇ, ਦੇਖੀਏ ਤਾਂ ਭੱਜੇ ਆਉਂਦੇ ਆ ਦਾਣਿਆਂ ਪਰ ਨੂੰ ਕਿ ਨਹੀਂ। ਪਾਣੀ ਗਰਮ ਪਾਤਾ ਬਾਈ। ਚਲੋ ਓਕੇ ਯਾਰ, ਰਿਪੋਰਟ ਆ ਜਾ। ਖਾ ਲਓ ਬਈ, ਆਓ ਆਓ ਆਓ। ਲਾਗੇ ਲਾਗੇ ਖਾਣ ਲੱਗੇ। ਉਹ ਵੈਰੀ ਗੁੱਡ।
ਬੱਚਾ ਸੈੱਟ ਆ ਉਹ ਜਿਹੜਾ 2 ਦਿਨ ਮਗਰੋਂ ਆਇਆ, 22 ਘੰਟੇ ਬਾਅਦ ਆਇਆ। ਉਹ ਬੈਠਾ, ਹਾਂ, ਉਹ ਸੈਂਟਰ 'ਚ, ਸਿਰੇ ਵਾਲਿਆਂ ਦੇ ਸੈਂਟਰ 'ਚ। ਉੱਧਰ ਉੱਧਰ ਆ ਗਿਆ, ਆ ਗਿਆ, ਆ ਗਿਆ, ਉਹ ਬੈਠ ਗਿਆ। ਠੀਕ ਆ, ਓਕੇ ਆ। ਚਲੋ ਬਾਈ, ਚੱਲਦੇ ਆ ਹੁਣ, ਨਹਾਈਏ ਧੋਈਏ। ਹੁਣ ਜਾ ਰਹੇ ਆ ਜੀ ਆਪਾਂ ਵਿਆਹ ਤੇ, ਸਤਵੀਰ ਸਿੰਘ ਦਾ ਵਿਆਹ ਹੈ ਅੱਜ। ਉੱਥੇ ਦਾ ਦਿਖਾਉਣੇ ਆ ਤੁਹਾਨੂੰ, ਕਬੂਤਰਾਂ ਵਾਲਾ ਐਡ ਕਰਾਂਗੇ ਹੁਣ ਕੱਲ੍ਹ ਨੂੰ। ਇਹ ਬਲੌਗ 2 ਦਿਨ ਚ ਹੋਊਗਾ ਪੂਰਾ, ਠੀਕ ਆ। ਤੇ ਜਾ ਰਹੇ ਆ ਭਾਂਬਰੀ ਦੀ ਟੌਰ ਦਿਖਾ ਦਾਂ ਪਹਿਲਾਂ ਮੈਂ। ਆਏ ਹਾਏ ਹਾਏ, ਆਏ ਹਾਏ ਹਾਏ ਹਾਏ, ਆਹ ਸੋਹਣਾ ਜਿਹਾ ਮੁੰਡਾ ਕਿਹੜਾ ਬੈਠਾ ਉਹ ਸਾਈਡ ਤੇ?
ਇਹ ਹਾਂ।
ਤੇ ਚਲੋ ਬਾਈ, ਚੱਲਦੇ ਆਪਾਂ, ਨਵਾਂ ਲਾਂਚ ਕਰਿਆ ਬੰਦਾ ਜਿਹੜਾ ਇੱਧਰ ਸਾਈਡ ਤੇ ਬੈਠਾ, ਹਰਬੰਸ ਪੰਧੇਰ।
ਨਵਾਂ ਲਾਂਚ ਹੋਇਆ।
ਤੇ ਚਲੋ ਚੱਲਦੇ ਆਂ ਆਪਾਂ। ਲੋ ਪਹੁੰਚ ਗਏ ਬਾਈ। ਲੈ ਬਈ, ਦੰਦਾਂ ਨੂੰ ਉਹ ਲਾ ਲਓ ਰੇਤੀਆਂ, ਹੋ ਜੋ ਕਾਇਮ।
ਸੋ ਬੇਨਤੀ ਮੁਬਾਰਕਾਂ ਦਊਂਗਾ ਸੋ ਲੜਕੀ
ਮਾਹੌਲ ਗਰਮਾ ਗਰਮੀ ਹੋਇਆ ਪਿਆ। ਤੇ ਉਹ ਘੱਟ ਲਾਇਓ ਓਏ, ਘੱਟ ਲਾਇਓ।
ਵੀਰੇ
ਆਹ ਸਾਲਿਆਂ ਨੇ ਖਾਲੀ ਕਰ ਕਰ ਰੱਖੇ ਪਏ ਨੇ।
ਤਹਿ ਦਿਲੋਂ ਧੰਨਵਾਦ ਕਰ।
ਹੁਣ ਜਾ ਰਹੇ ਆ ਵੀ ਆਪਾਂ ਘਰ ਨੂੰ, ਠੀਕ ਆ। ਤੇ ਘਰ ਜਾ ਕੇ ਦੇਖਦੇ ਆ ਕਬੂਤਰ ਤੇ ਦਿਖਾਉਂਦੇ ਆ ਤੁਹਾਨੂੰ ਅੱਗੇ, ਠੀਕ ਆ। ਆ ਗਏ ਮਿੱਤਰੋ ਘਰ। ਮੈਂ ਨਾ ਘਰ ਆ ਕੇ ਨਾ ਕੱਪੜੇ ਜਿਹੇ ਚੇਂਜ ਕਰਕੇ ਰਿਲੈਕਸ ਹੋਇਆ। ਸਾਲਾ ਇੰਨਾ ਖਾ ਹੋ ਗਿਆ ਢਿੱਡ, ਮੈਂ ਕਹਿੰਦਾ ਪਟਾਕਾ ਪੈਣ ਨੂੰ ਤਿਆਰ ਤਾ, ਇੰਨਾ ਭਰਿਆ ਪਿਆ ਤਾ। ਤੇ ਹੁਣ ਥੋੜ੍ਹਾ ਜਿਹਾ ਹੋਇਆ ਰਿਲੈਕਸ ਤੇ ਆ ਗਏ ਕਬੂਤਰਾਂ ਵੱਲ। ਬਲੌਗ 'ਚ ਸਵਾਦ ਦਵਾਂਗੇ ਤੁਹਾਨੂੰ, ਸਵੇਰੇ ਦੇਖਿਓ ਕਿਆ ਬਣਦਾ, ਠੀਕ ਹੈ। ਤੇ ਆਪਾਂ ਖੋਲ੍ਹ ਲਈਏ ਹੁਣ ਖੁੱਡਾ, ਦਾਣਾ ਪਾਣੀ ਪਾ ਦਈਏ ਗਰਮ ਗਰਮ, ਬੱਚੇ ਚੈੱਕ ਕਰ ਲਈਏ ਦੋਨੇ, ਤੇ ਫੇਰ ਦਿਖਾਉਣੇ ਆ ਤੁਹਾਨੂੰ ਦੇ ਘਰ ਵੀ ਅਸੀਂ। ਪਹਿਲਾਂ ਜਿਸੇ ਐਂ ਕਰ, ਟਰੇਆਂ ਕੱਢ ਕੇ ਦਾਣੇ ਪਾ ਲਈਏ ਹਨਾ। ਕਬੂਤਰ ਭੁੱਖੇ ਲੱਗਦੇ ਨੇ ਮੈਨੂੰ। ਹੈਂ, ਫਿਰਦੇ ਆ ਗੇੜੇ ਦਿੰਦੇ। ਅੱਜ ਚੱਕ ਕੇ ਹਾਲੇ ਹੂਲਿਓਂ ਵੀ। ਬੱਚਾ ਉਹ ਆਇਆ ਪਿਆ ਥੱਲੇ, ਇੱਕ ਆ ਬੈਠਾ। ਓਕੀਆਂ ਰਿਪੋਰਟਾਂ ਬੱਚਿਆਂ ਦੀਆਂ, ਬਾਕੀਆਂ ਕਾਇਮ ਨੇ ਸਾਰੇ ਕਬੂਤਰ, ਓਕੇ ਦੀਆਂ ਰਿਪੋਰਟਾਂ ਨੇ। ਤੇ ਚਲੋ ਪਾਈਏ ਦਾਣਾ ਪਾਣੀ ਬਈ। ਪਾਤਾ ਬਈ ਦਾਣਾ ਪਾਣੀ ਤੇ ਡਨ ਹੈ ਕੰਮ, ਲੱਗੇ ਕਬੂਤਰ ਚੁਗਣ। ਹਾਂ ਹਾਂ, ਬਾਜ਼ੀਆਂ ਮਾਰਦਾ ਓਏ, ਬਾਜ਼ੀਆਂ ਮਾਰਦਾ। ਆ ਜਾ ਵੀ ਛੋਟੂ, ਕੜਕਾਂ ਤੇ ਆ ਜਾ। ਖੜ ਜਾ, ਖੜ ਜਾ, ਕੋਈ ਨਹੀਂ, ਤੈਨੂੰ ਵੀ ਮਿਲਦਾ ਜੋਗਾ। ਟਿਕਾਣੇ ਰੱਖ ਕੇ ਜਾਂਦੇ ਆ ਬਾਈ ਇਹਨਾਂ ਨੂੰ, ਦਾਣੇ ਪਾਣੀ ਚੁਗ ਲੈਣ ਦਿਓ ਬੱਚਿਆਂ ਨੂੰ। ਚੋਗੇ ਚੁਗੇ ਦਾ ਹੱਲ ਬਾਅਦ ਚੋਂ ਕਰਦੇ ਆ, ਚੁਗਣ ਦਿਓ ਇਹਨਾਂ ਨੂੰ ਦਾਣੇ ਨੇ। ਚੱਲੇ ਵੀ ਆਪਾਂ ਡਿਊਟੀ ਤੇ। ਅੱਛਾ, ਠੀਕ ਹੈ, ਚੱਲ ਬੈਠ ਬਈ। ਚੱਲ ਇੱਕ ਕਿੱਲਾ ਭਰ ਗਿਆ। ਠੀਕ ਹੈ ਵੀ ਠੀਕ ਹੈ। ਮਾਮੇ ਨੇ ਤਾਂ ਬਈ ਸਾਡੇ ਗਏ ਗਏ ਕਣਕ ਵੀ ਭਰਤੀ। ਤੇ ਚਲੋ ਚੱਲਦੇ ਆਂ ਆਪਾਂ, ਦੁੱਧ ਪਾ ਆਈਏ, ਠੀਕ ਹੈ। ਕਰ ਲਏ ਬਈ ਬੱਚੇ ਚੈੱਕ, ਐਨ ਓਕੇ ਆ, ਚੋਗਾ ਚੁਗਾ ਮਿਲ ਗਿਆ। ਤੇ ਹੁਣ ਲਾ ਦਈਏ ਜਿੰਦਾ ਤੇ ਸਵੇਰੇ ਮਿਲਦੇ ਆ, ਠੀਕ ਹੈ। ਬਲੌਗ ਸਵੇਰੇ ਕਰਦੇ ਆ ਫਿਰ ਇੱਥੋਂ ਹੀ ਕੰਟੀਨਿਊ। ਲਓ ਵੀ, ਦੂਜੇ ਦਿਨ ਦਾ ਹੋ ਗਿਆ ਬਲੌਗ ਸ਼ੁਰੂ, ਠੀਕ ਹੈ। ਅੱਜ ਜੱਸੂ ਨਹੀਂ ਚਲੇ ਗਏ ਯਾਰ, ਅੱਜ ਬੱਚੇ ਉਡਾਉਣੇ ਤੇ ਨਵੇਂ, ਨਾ ਜੱਸੂ ਹੈ ਨਾ ਗੁਰੀ ਹੈ, ਕਿਉਂਕਿ ਮੈਂ ਉਡਾਊਂਗਾ ਫਿਰ ਧਿਆਨ ਰੱਖਣ ਨੂੰ ਵੀ ਕੋਈ ਚਾਹੀਦਾ। ਇਸ ਕਰਕੇ ਅੱਜ ਬੱਚੇ ਨਹੀਂ ਆਪਾਂ ਉਡਾਉਣੇ, ਨਵਿਆਂ ਨੂੰ ਜਾਲ 'ਚ ਜ਼ਰੂਰ ਬਿਠਾਵਾਂਗੇ। ਤੇ ਬਰੂਟੋਨ ਪਾ ਦਈਏ ਆਪਾਂ ਪਾਣੀ 'ਚ, ਪਾਣੀ ਗੁੱਸਾ ਲਿਆਂਦਾ ਪਿਆ। ਤੇ ਹਾਂ, ਆਪਾਂ ਇਹ 'ਚ ਵੀ ਮਾਰ ਲਾ ਕੱਪੜਾ ਜਿਹਾ ਸਾਫ਼ ਜੀ ਕਰਕੇ, ਫਿਰ ਆਪਾਂ ਪਾ ਦਈਏ ਦਾਣਾ ਇਹਨਾਂ ਨੂੰ, ਫੇਰ ਦੇਖਦੇ ਆਂ, ਠੀਕ ਆ। ਅੱਜ ਧੁੱਪ ਹੈ ਬਈ, ਅੱਜ ਬਾਹਰ ਦਾਣੇ ਪਾ ਤੇ ਕਬੂਤਰਾਂ ਨੂੰ ਤੇ ਲੱਗੇ ਹੋਏ ਨੇ ਚੁਗਣ। ਛੋਟਾ ਬੱਚਾ ਹੀ ਬਾਹਰ ਨਿਕਲਿਆ, ਇੱਥੇ ਕਿਤੇ ਫਿਰਦਾ, ਕਿੱਥੇ ਵੜ ਗਿਆ ਬਾਬੂ ਉਹ? ਉਹ ਉੱਥੇ ਦਾਣੇ ਚੁਗਣ ਲੱਗ ਗਿਆ।
ਹਾਂ, ਇੱਥੇ ਵੜਦਾ ਉਹ, ਉਹ ਗਾਦੀਆਂ ਕਰਦਾ ਬਾਹਰ ਨੂੰ, ਉੱਪਰ ਨੂੰ।
ਹਾਂ, ਉਹ ਫਿਰਦਾ ਉਹ ਟਾਕੀ ਕੋਲ। ਚੱਲ ਕੋਈ ਨਹੀਂ। ਤੇ ਮੈਂ ਕਿਹਾ ਇਹਨਾਂ ਨੂੰ ਰੱਜ ਲੈਣ ਤੋਂ ਪਹਿਲਾਂ, ਬਰੂਟੋਨ ਪਾਈ ਹੋਈ ਆ, ਬਾਅਦ ਚੋਂ ਹੀ ਪਾਵਾਂਗੇ ਪਾਣੀ ਇਹ ਚ। ਰੱਜ ਲੈਣ ਦੀ ਪਹਿਲਾਂ। ਉਹ ਨਿਕਲਿਆ ਬੱਚਾ, ਦੇਖੋ ਉਹਦੇ। ਚੱਲ ਧੁੱਪ ਜੀ ਸੇਕ ਲੂਗਾ, ਮਾੜਾ ਜਿਹਾ ਮੂੰਹ ਮਾਰ ਲੂਗਾ। ਚੋਗਾ ਚੁਗਾ ਲੈ ਕੇ ਇਹਨੂੰ ਕਰ ਦਾਂਗੇ ਅੰਦਰ। ਓਕੇ ਆ ਰਿਪੋਰਟਾਂ। ਧੁੱਪ ਬਹੁਤ ਵਧੀਆ ਨਿਕਲੀ ਹੋਈ ਅੱਜ। ਅੱਜ ਬੱਚੇ ਉਡਾਉਣੇ ਵਾਲਾ ਦਿਨ ਤਾਂ, ਪਰ ਬੈਰੀ ਕਰਕੇ, ਨਹੀਂ ਤਾਂ ਮੈਂ ਉਡਾ ਲੈਣੇ ਤੇ ਇਕੱਲੇ ਨਹੀਂ। ਨਿਗਾਹ ਰੱਖਣੀ ਪੈਂਦੀ ਹੈ, ਜੱਸੂ ਨਹੀਂ, ਫਿਰ ਦੋ ਤਿੰਨ ਜਣੇ ਨਿਗਾਹ ਰੱਖਦੇ ਆ। ਅੱਜ ਕੋਈ ਵੀ ਨਹੀਂ ਹੈਗਾ ਉਰੇ, ਮੈਂ ਤੇ ਭਾਊ ਆ ਬਸ। ਚਲੋ ਕੋਈ ਨਹੀਂ, ਗਰਮ ਪਾਣੀ ਪਿਆ, ਪਾਉਣੇ ਆ ਫਿਰ ਆਪਾਂ ਇਹਨਾਂ ਨੂੰ ਸਮਾਨ। ਲਓ ਵੀ, ਪਾ ਦਈਏ ਨਿੱਘਾ ਪਾਣੀ। ਦਵਾਈ ਜੀ ਘੁਲ ਜੂ ਨਾਲੇ ਤਾਂ, ਨਾਲੇ ਹੁਣ ਪੀ ਲੈਣਗੇ। ਲੈ ਵੀ ਭਰਤਾ ਐਨ, ਢੱਕਣ ਰੱਖ ਦਈਏ ਹੁਣ ਆਪਾਂ ਇਹਦਾ। ਹੁਣ ਚੱਲੇ ਬਈ ਆਪਾਂ ਡਿਊਟੀ। ਜੱਸਾ ਹੈ ਨਹੀਂ ਅੱਜ ਤੇ ਗੁਰੀ ਆਇਆ ਹੈ ਹੁਣ, ਇਸ ਕਰਕੇ ਕੰਮ ਹੋ ਗਿਆ ਲੇਟ। ਚੱਲਦੇ ਆਂ ਆਪਾਂ, ਠੀਕ ਆ। ਆ ਗਏ ਬਈ ਹੁਣ ਆਪਾਂ ਕਬੂਤਰਾਂ ਵੱਲ ਤੇ ਜੱਸਾ ਵੀ ਪਹੁੰਚ ਗਿਆ। ਜੱਸਾ ਹੈ, ਸੀਂਢ ਚੱਲਦਾ ਜੱਸੇ ਦੇ ਸੀਂਢ। ਲਾਈਟ ਹੈ ਨਹੀਂ?
ਨਾ ਜੀ।
ਫੇਰ ਆਪਾਂ ਅੰਦਰ ਪਾ ਕੇ ਕੀ ਕਰਾਂਗੇ ਹਲੇ?
ਹਾਂ ਜੀ।
ਹੈਂ?
ਬਾਅਦ ਚੋਂ ਆਉਂਦੇ।
ਬਾਅਦ ਚੋਂ ਆ ਜਾਂਦੇ। ਹੁਣ ਗਰਮ ਪਾਣੀ ਦਾ ਕੀ ਕਰਾਂਗੇ?
ਉਹ ਬਾਲਟੀ 'ਚ ਪਾ ਦੇਣਾ ਗਰਮ ਪਾਣੀ।
ਚਲੋ ਬਾਈ, ਬਾਅਦ ਚ ਆਉਣੇ, ਲਾਈਟ ਨਹੀਂ ਹੈਗੀ ਹਲੇ। ਲਾਈਟ ਆ ਗਈ ਬਈ ਮਿੱਤਰੋ। ਬੱਚੇ ਨੇ ਯਾਰ, ਇਹਨੇ ਬੜਾ ਦੁਖੀ ਕਰੇ ਹੋਏ ਆ।
ਉਹ ਵੀ ਬਾਹਰ ਆਇਆ ਹੋਇਆ।
ਹੋਰ ਕਿਆ, ਬਹਿੰਦੇ ਹੀ ਨਹੀਂ ਯਾਰ ਅੰਦਰ। ਫੇਰ ਅਗਲਾ ਕਹਿੰਦਾ ਆ ਬਿੱਠਾਂ ਬਹੁਤ ਮਾਰਦੇ ਆ ਇੱਕ ਤਾਂ ਉੱਪਰੋਂ, ਹਨਾ।
ਹਾਂ।
ਬਾਂਸ ਲਾਈਏ ਯਾਰ ਕੱਲ੍ਹ ਨੂੰ, ਗੰਦ ਪਾਇਆ ਨਾ, ਨੀਵੇਂ ਬਾਂਸ ਲਾ ਦਿੰਨੇ ਆ। ਤੇ ਚਲੋ ਬਾਈ, ਪਹਿਲਾਂ ਬੱਚੇ ਨੂੰ ਗਰਮ ਪਾਣੀ ਦਈਏ, ਉਹਨੂੰ ਵੀ ਦੇਣਾ, ਠੀਕ ਹੈ।
ਹਾਂ ਜੀ।
ਲੈ ਫੜ ਇਹਨੂੰ, ਫੜ ਜੱਸੇ। ਤੇ ਗਰਮ ਪਾਣੀ ਦੇ ਕੇ ਬਾਈ ਫੇਰ ਚਲੋ ਮਿਲਦੇ ਆਂ। ਪਹਿਲਾਂ ਕਰੀਏ ਇੱਧਰ ਨੂੰ, ਪਹਿਲਾਂ ਦੇਖੀਏ ਤਾਂ।
ਬੱਚਿਆਂ ਨੂੰ ਕਰਤਾ ਬਾਈ ਫੇਰ ਗਰਮ ਪਾਣੀ ਸ਼ੁਰੂ। ਆ ਦੇਖ ਲਓ ਬਾਈ ਪੰਗੇ ਯਾਰ। ਆ ਲਓ ਵੀ, ਕਬੂਤਰਾਂ ਦੇ ਪੈਰਾਂ ਦੀ ਕਰ ਰਹੇ ਆ ਸਫਾਈ। ਦਿਖਾਈ, ਇੱਧਰ ਦਿਖਾ ਦੇ ਪਹਿਲਾਂ। ਹਾਂ, ਓਕੇ, ਕਰਦੇ ਸਫਾਈ, ਕਿਉਂਕਿ ਜੋੜੇ ਜੂੜਿਆਂ ਕਰਕੇ ਤੁਹਾਨੂੰ ਪਤਾ ਹੀ ਹੈ। ਤੇ ਤਿੰਨ ਚਾਰ ਕਬੂਤਰਾਂ ਦੀ ਕਰਤੀ, ਇੱਕ ਦੋ ਕੁ ਰਹਿ ਗਏ। ਆ ਦੇ ਜੱਸੇ ਹਰੀ ਗਾਨੀ ਵਾਲੀ ਦੇ, ਆ ਉੱਪਰ ਬੈਠੀ ਹਰੀ ਗਾਨੀ ਵਾਲੀ, ਆ ਦੇ, ਆ ਦੇ, ਆ ਦੇ, ਆ ਦੇ। ਤਾਰ ਬਚਾ ਕੇ ਮੇਰਾ ਵੀਰ। ਤੇ ਇਹਦੇ ਵੀ ਦਿਖਾ ਦੇ ਪੈਰ। ਓਕੇ ਆ, ਠੀਕ ਆ। ਪੈਰਾਂ ਦੀ ਸਫਾਈ ਦੇਖ ਲਓ ਬਾਈ ਹੁੰਦੀ, ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਹੈ। ਚੱਲ।
ਆ ਇੱਥੇ ਉਹ ਵੀ ਕਰਦੀ ਹੈ।
ਕਿਹੜੀ ਆ?
ਉੱਪਰੋਂ ਬਾਹਰੋਂ ਲਾਲ ਪੱਲਾ ਕਰਿਆ ਹੋਇਆ ਜੀ।
ਅੱਛਾ।
ਝਾਲਰਾਂ ਵਾਲੀ।
ਝਾਲਰਾਂ ਵਾਲੀ। ਇਹਨਾਂ ਨਾਲ ਦੇਖੀ ਸੌਖੇ ਜਿਹੇ ਰਹਿਣਗੇ ਨਾ। ਬਿੱਠਾਂ ਹੀ ਬਿੱਠਾਂ ਹੋ ਗਈਆਂ ਪੈਰਾਂ ਨੂੰ ਥੱਲੇ, ਹਨਾ।
ਇਹਨਾਂ ਦਾ ਇਹ ਨਹੀਂ ਪਤਾ ਉੱਪਰ
ਓਕੇ ਆ, ਚੱਲ ਦਾਣੇ ਪਾ ਦੇ ਪਹਿਲਾਂ, ਕਬੂਤਰ ਐ ਭੁੱਖੇ। ਓ ਯਾਰ ਤੂੰ ਬਹਿ ਜਾ ਓਏ, ਮਰੇਗਾ, ਮਰੇਗਾ ਤੂੰ। ਪਲ ਹੋ ਜਾ, ਪਲ ਜਾ। ਦੋ ਢੱਕਣ ਪਾ ਦੇ। ਹਾਂ, ਇੱਕ ਟਰੇ ਅੰਦਰ ਰੱਖ ਦੇ ਪਹਿਲਾਂ, ਹਨਾ। ਸਾਲੇ ਬਾਹਰ ਆ ਗਏ ਸਾਰੇ। ਚਲੋ, ਚਲੋ, ਚਲੋ। ਭੁੱਖੇ ਨੇ ਨਾ।
ਉਹ ਫੇਰ ਆ ਗਿਆ।
ਬਚੇ ਨੇ ਬਾਈ ਇਹਨੇ। ਠੰਡ ਬਹੁਤ ਹੈ, ਬਹੁਤ ਹੈ, ਕੀ ਕਰੇਗਾ ਫਿਰ? ਹੁਣ ਰੱਜਿਆ ਹੋਇਆ ਨਾਲੇ।
ਹਾਂ।
ਚੱਲ ਵੀ ਚਲੋ। ਦੂਜੀ ਟਰੋਈ 'ਚ ਵੀ ਰੱਖ ਦਈਏ ਦਾਣੇ, ਟਰੋਏ ਗਏ ਹੋ ਗਿਆ। ਆ ਝਾੜ ਦੀਂ ਜੱਸੇ। ਮੱਕੀ ਜੀ ਯਾਰ, ਫੰਗ ਜੀ ਐ ਚ। ਚੱਲ ਵੀ ਚੱਲ ਗਾਨੀ, ਚੱਲ ਅੰਦਰ। ਲਓ ਵੀ, ਦਾਣਾ ਪਾਣੀ ਡਨ। ਉਹ ਚੱਲ ਕਲਕਾਨ ਤੇ ਆ। ਛੋਟਾ ਬੱਚਾ ਦੇਖੋ, ਇਹ ਵੀ ਬਸ ਉੜਨ ਨੂੰ ਤਿਆਰ ਆ ਹੁਣ 5-4 ਦਿਨ ਚ। ਬੱਚੇ ਦੀਆਂ ਬਾਈ ਆ ਇੱਟਾਂ ਚੱਕਤੀਆਂ ਅਸੀਂ, ਕਿਉਂਕਿ ਜੇ ਐਮਰਜੈਂਸੀ, ਹੁਣ ਇਹ ਹਟਣਾ ਤਾਂ ਹੈ ਨਹੀਂ ਇਹਨੇ। ਜੇ ਉਧਰੋਂ ਰੱਜ ਕੇ ਇੱਧਰ ਬੈਠਣਾ ਹੋਇਆ, ਬੈਠ ਤਾਂ ਸਕਦਾ ਨਾ ਇੱਟਾਂ ਤੇ ਫਿਰ। ਚਲੋ, ਓਕੇ ਰਿਪੋਰਟ।
ਹਾਂ ਜੀ।
ਪਾਣੀ ਪਾਤਾ ਬਾਈ, ਦਾਣਾ ਵੀ ਪਾਤਾ। ਹੁਣ ਬੱਚੇ ਦੀ ਬਾਈ ਆਪਣੀ ਉਹ ਹੈ, ਆਪਣੀ ਟੈਨਸ਼ਨ ਹੈ ਇਹਦੀ, ਬਚਦਾ ਮਰਦਾ ਹੁਣ ਇਹਦੇ ਸਿਰ ਹੈ, ਕਿਉਂਕਿ ਕਿੰਨੀ ਵਾਰੀ ਬਿਠਾ ਲਿਆ ਇੱਥੇ, ਹੁਣ ਇਹਦਾ ਇਲਾਜ ਕੋਈ ਨਹੀਂ ਬਾਈ। ਆਹ ਕੀ ਖਾਂਦੇ ਫਿਰੀਆਂ ਸਾਲਿਓ, ਦਾਣੇ ਖਾ ਲਓ। ਚਲੋ ਵੀ ਅੰਦਰੇ ਦਾਣੇ ਪਾਏ ਆ ਅੱਜ। ਓਕੇ ਆ ਰਿਪੋਰਟਾਂ, ਤੁਸੀਂ ਵੀ ਉਤਰ ਆਓ ਭਾਈ। ਚਲੋ ਚੱਲਦੇ ਹਾਂ ਹੁਣ ਆਪਾਂ, ਠੀਕ ਹੈ, ਤੇ ਮਿਲਦੇ ਹਾਂ ਅਗਲੇ ਵਲੌਗ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮੇਰਾ ਵੀਰ, ਸ਼ੇਅਰ ਜ਼ਰੂਰ ਕਰ ਦਿਆ ਕਰੋ ਯਾਰ। ਤੇ ਚਲੋ ਮਿਲਦੇ ਹਾਂ ਫਿਰ ਅਗਲੇ ਵਲੌਗ 'ਚ।